ਇੱਧਰੋਂ ਰੈਲੀ ਇਕੱਲੀ ਨਹੀਂ ਹੈ, ਰੈਲੀਆਂ ਤੇ ਪਾਰਟੀਆਂ ਤੇ ਮੀਟਿੰਗਾਂ ਹੋਰ ਵੀ ਸ਼ੁਰੂ ਹੋ ਗਈਆਂ ਨੇ। ਇੱਧਰ ਸੁਖਬੀਰ ਸਿੰਘ ਬਾਦਲ ਜੀ ਵੀ ਕਹਿੰਦੇ ਕਿ ਬਈ ਹੌਲੀ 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 ਮੀਟਿੰਗਾਂ ਕਰਦੇ ਫਿਰਦੇ ਨੇ। ਰਾਜੇਵਾਲ ਸਾਹਿਬ ਦੇ ਘਰ ਵੀ ਗਏ ਨੇ, ਉੱਥੇ ਉਹਨਾਂ ਨੇ ਇੱਕ ਬੰਦ ਕਮਰਾ ਮੀਟਿੰਗ ਕਹਿ ਲਓ ਉਹ ਕੀਤੀ ਉਹਨਾਂ ਦੇ ਨਾਲ, ਤੇ ਹੋਰ ਵੀ ਸਰਗਰਮੀਆਂ ਅਕਾਲੀ ਦਲ ਵੱਲੋਂ ਵੀ ਚੱਲ ਰਹੀਆਂ ਨੇ। ਹੁਣ ਇਹਨੂੰ ਕੀ ਸਮਝੀਏ, ਕਿਉਂਕਿ ਕੁਝ ਲੋਕ ਇਹਨੂੰ ਸਿਆਸੀ ਤਰੀਕੇ ਨਾਲ ਦੇਖ ਰਹੇ ਆ, ਕੁਝ ਲੋਕ ਹੋਰ ਤਰੀਕੇ ਨਾਲ ਹੜ੍ਹਾਂ ਵਾਲੇ ਮਾਮਲੇ ਦੇ ਚੱਕਰ ਦੇ ਵਿੱਚ ਵੀ ਦੇਖ ਰਹੇ ਨੇ। ਆਪਾਂ ਇਸ ਨੂੰ ਕਿਵੇਂ ਦੇਖੀਏ ਜੀ?
ਇਹ ਆਪਾਂ ਹਮੇਸ਼ਾ ਅੱਡ ਤੋਂ ਹੀ ਦੇਖਦੇ ਹੁੰਦੇ ਆ, ਸਾਡੇ ਚਸ਼ਮੇ ਦਾ ਨੰਬਰ ਹੀ ਅੱਡ ਆ।
ਜੀ।
ਵੈਸੇ ਵੀ ਅੱਜ ਮੈਂ ਕਹਿ ਰਿਹਾ ਸੀ ਭਰਾ ਨੂੰ ਵੀ ਮੈਂ ਐਨਕ ਊਣਕ ਬਣਾ ਕੇ ਲਿਆਈਏ, ਮੈਨੂੰ ਨਾ ਸਿਰ ਭਾਰਾ ਭਾਰਾ ਦੀਦਾ ਤੇ ਮਤਲਬ ਧੁੰਦਲਾ ਧੁੰਦਲਾ ਜਿਹਾ ਦਿਖਦਾ ਤੇ ਲੱਗਦਾ ਕਿ ਹੁਣ ਜਿਵੇਂ ਨਾ
ਮੈਂ ਇਹ ਕਹਾਂ ਵੀ ਚੌਥਾ ਐਂਗਲ ਵੀ ਕੋਈ ਹੋਰ ਵੇਖਾਂਗੇ ਆਪਾਂ।
ਆਹੋ, ਮਤਲਬ ਉਹ ਜਿਹੜਾ ਉਮਰ ਅਸਰ ਉਸ ਤੇ ਕਰ ਗਈ ਹੋਏਗੀ, ਵਾਲਾਂ ਵਿੱਚ ਸਫੈਦੀ ਭਰ ਗਈ ਹੋਏਗੀ।
ਜੀ। ਸਫੈਦੀ ਥੋੜੀ ਭਰ ਗਈ ਹੋਵੇਗੀ।
ਤੇ ਗੱਲ ਇਹ ਕਿ ਵਾਲਾਂ ਵਿੱਚ ਸਫੈਦੀ ਵੀ ਭਰ ਗਈ ਹੈ ਤੇ ਉਮਰ ਅਸਰ ਵੀ ਕਰ ਗਈ ਆ, ਪਰ ਆਪਾਂ ਵੇਖਾਂਗੇ ਹੋਰ ਐਂਗਲ ਤੋਂ ਹੀ।
ਜੀ।
ਦੇਖੋ, ਰਾਜੇਵਾਲ ਦੇ ਨਾਲ ਮਿਲੇ ਨੇ ਸੁਖਬੀਰ ਸਿੰਘ ਬਾਦਲ, ਖਬਰ ਤੜਕ ਤੜਕ, ਕਹਿੰਦੇ ਜੀ ਗੁਪਤ ਮੀਟਿੰਗ ਹੋਈ ਆ। ਅਰੇ ਸਰ, ਜਿਹੜੀ ਗੱਲ ਪੱਤਰਕਾਰਾਂ ਦੇ ਹੱਥ ਲੱਗ ਗਈ ਉਹ ਗੁਪਤ ਕਾਹਦੀ ਆ, ਮੈਨੂੰ ਦੱਸੋ?
ਜੀ, ਗੁਪਤ ਰਹਿਣ ਹੀ ਨਹੀਂ ਦਿੰਦੇ, ਉਹ ਤੋਂ ਬਾਅਦ ਫਿਰ ਖਿੱਲਰ ਜਾਂਦੀ।
ਗੁਪਤ ਕਾਹਦੀ ਉਹਦੀ ਤੇ ਤੁਸੀਂ ਬਣਾ ਦਿੰਦੇ ਚੁੱਪਤ। ਅਖੇ ਜੀ ਇਹ ਗੁਪਤ ਮੀਟਿੰਗ। ਸਰ, ਗੁਪਤ ਮੀਟਿੰਗ ਤੇ ਉਹ ਹੁੰਦੀ ਹੈ ਜਿਹਦਾ ਤੁਹਾਨੂੰ ਪਤਾ ਨਾ ਲੱਗੇ।
ਜੀ।
ਜਦੋਂ ਪਤਾ ਲੱਗ ਗਿਆ ਤੁਸੀਂ ਤੇ ਵੀਡੀਓ ਜਾਂ ਫੋਟੋ ਕੋਈ ਵਾਇਰਲ ਕਰਤੀ ਤੇ ਤੁਸੀਂ ਕਹੋ ਗੁਪਤ। ਗੁਪਤ ਕਾਹਦੀ ਆ?
ਜੀ।
ਉਹ ਤੇ ਲੁੱਕ ਲੁੱਕ ਲਾਈਆਂ ਪ੍ਰਗਟ ਹੋਈਆਂ, ਵੱਜ ਗਏ ਢੋਲ ਨਗਾਰੇ। ਤਾਂ ਇਹ ਤਾਂ ਹੁਣ ਜਿਹੜੀ ਮੁਲਾਕਾਤ ਹੋਈ ਆ, ਮੀਟਿੰਗ ਹੋਈ ਆ, ਜ਼ਾਹਰ ਹੈ।
ਜੀ।
ਰਾਜੇਵਾਲ ਸਾਹਿਬ ਨੇ ਕਿਹਾ ਕਿ ਦੇਖੋ ਜੀ, ਗੱਲ ਇਹ ਆ ਕਿ ਅਸੀਂ ਬੈਠੇ ਸਾਂ, ਅਕਾਲੀ ਦਲ ਟੁੱਟ ਕੇ ਦੋ ਹੋਏ ਨੇ ਤੇ ਉਸ ਮੁਤਲਕ ਗੱਲਬਾਤ ਕੀਤੀ ਆ। ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਮੇਰੇ ਪਿਤਾ ਦੇ ਦੋਸਤ ਹੈ, ਮੇਰੇ ਤੇ ਪਿਤਾ ਜੀ ਵੀ ਸਲਾਹ ਲੈਂਦੇ ਸਨ ਇਹਨਾਂ ਤੋਂ।
ਜੀ।
ਮੈਂ ਹਾਲ ਪੁੱਛਣ ਆਇਆ ਸਾਂ, ਸਿਹਤ ਬਾਰੇ ਜਾਣਨ ਆਇਆ ਸਾਂ। ਤਾਂ ਬਾਕੀ ਬਈ ਸਿਆਸੀ ਕੋਈ ਗੱਲਬਾਤ ਤੇ ਤੁਹਾਨੂੰ ਪਤਾ ਹੀ ਆ, ਉਹ ਤੇ ਹੁੰਦੀ ਰਹਿੰਦੀ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ ਤੁਹਾਨੂੰ ਅਕਸਰ ਕਹਿੰਦਾ ਹੁੰਦਾ ਕਿ ਬੰਦ ਕਮਰਾ ਮੀਟਿੰਗਾਂ ਦੀ ਜਿਹੜੀ ਹੈ ਨਾ, ਉਹ ਇੱਕ ਸੱਚਾਈ ਹੁੰਦੀ ਹੈ ਜਨਾਬ।
ਜੀ ਜੀ।
ਸੱਚਾਈ ਇਹ ਹੁੰਦੀ ਆ ਕਿ ਜੋ ਮਰਜ਼ੀ ਅੰਦਰ ਹੋਇਆ ਹੋਵੇ, ਬਾਹਰ ਆ ਕੇ ਕੁਝ ਹੋਰ ਦੱਸਿਆ ਜਾਂਦਾ ਹੈ।
ਜੀ ਜੀ।
ਠੀਕ ਹੈ ਜੀ, ਜੋ ਵੀ ਚਾਹੇ ਉਹ ਡਿਪਲੋਮੈਸੀ ਹੈ, ਚਾਹੇ ਕੂਟਨੀਤੀ ਹੈ, ਚਾਹੇ ਰਾਜਨੀਤੀ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਤੇ ਗੱਲ ਜਿਹੜੀ ਹੈ ਉਹ ਬਹੁਤ ਤੁਹਾਡੇ ਲਈ ਨਵੀਂ ਆ ਤੇ ਪਰ ਹੈ ਬਹੁਤ ਹੱਦ ਤੱਕ ਉਹ ਸਹੀ ਆ।
ਜੀ।
ਸੁਖਬੀਰ ਸਿੰਘ ਬਾਦਲ ਇਸ ਟਾਈਮ ਇੱਕ ਵਿਸ਼ੇਸ਼ ਯਾਤਰਾ ਤੇ ਨੇ। ਦੇਖੋ, ਯਾਤਰਾਵਾਂ ਸਫਲ ਵੀ ਹੁੰਦੀਆਂ ਨੇ, ਅਸਫਲ ਵੀ ਹੁੰਦੀਆਂ। ਵੈਸੇ ਵੀ ਕਿਸੇ ਸਿਆਣੇ ਦਾ ਫੰਡਾ ਹੈ ਕਿ ਮੰਜ਼ਿਲ ਮਿਲ ਜਾਏਗੀ ਜਾਂ ਨਾ ਮਿਲ ਜਾਏਗੀ, ਉਹ ਬਾਅਦ ਦੀ ਗੱਲ ਹੈ, ਪਰ ਜਰਨੀ ਚੋਂ ਤੁਸੀਂ ਕਿੰਨਾ ਕੁ ਲੁਤਫ ਲੈਂਦੇ ਹੋ ਤੇ ਜਰਨੀ ਚੋਂ ਕਿੰਨਾ ਕੁ ਸਿੱਖਦੇ ਹੋ, ਮਾਇਨੇ ਇਹ ਰੱਖਦਾ ਹੈ।
ਜੀ ਬਿਲਕੁਲ।
ਤੇ ਕਈ ਵਾਰੀ ਤੇ ਮੈਂ ਇਦਾਂ ਵੀ ਵੇਖਿਆ ਜ਼ਿੰਦਗੀ 'ਚ ਕਿ ਮੰਜ਼ਿਲ ਤੇ ਪਹੁੰਚ ਕੇ ਮੰਜ਼ਿਲ ਦਾ ਸਵਾਦ ਵੀ ਨਹੀਂ ਲਿਆ ਜਾਂਦਾ, ਦੂਜਾ ਕੰਮ ਤਿਆਰ ਹੋ ਜਾਂਦਾ।
ਤੇ ਜਰਨੀ ਦਾ ਫਿਰ ਲੁਤਫ ਸਵਾਹ ਲਿਆ ਹੋਵੇਗਾ, ਜਿੱਥੇ ਮੰਜ਼ਿਲ ਤੇ ਪਹੁੰਚ ਕੇ ਨਹੀਂ ਸਕੂਨ ਲਿਆ ਜਾ ਸਕਦਾ, ਕਿਤੇ ਘੜੀ ਰੁਕਿਆ ਜਾ ਸਕਦਾ।
ਜੀ ਜੀ ਬਿਲਕੁਲ।
ਸੁਖਬੀਰ ਸਿੰਘ ਬਾਦਲ ਇੱਕ ਵਿਸ਼ੇਸ਼ ਯਾਤਰਾ ਤੇ, ਉਹ ਵੀ ਯਾਤਰਾ ਇਹ ਨਹੀਂ ਹੈ ਕਿ ਉਹਨਾਂ ਨੇ ਬਈ ਕਾਫਲਾ ਲਿਆ ਗੱਡੀਆਂ ਦਾ ਤੇ ਚਲੋ ਬਈ ਜਿਵੇਂ ਅੱਗੇ ਇਧਰੋਂ ਮੋਟਰਸਾਈਕਲਾਂ ਦਾ ਕਾਫਲਾ ਪਿੰਡਾਂ ਨੂੰ ਵਾੜਤਾ, ਉਧਰ ਨੂੰ ਵਾੜਤਾ, ਹਾਈਵੇ ਤੇ ਚੱਕ ਲੋ ਚੱਕ ਲੋ, ਐਸਾ ਨਹੀਂ ਹੈ।
ਜੀ।
ਇਹ ਯਾਤਰਾ ਕੀ ਹੈ?
ਹੂੰ
ਇਹ ਯਾਤਰਾ ਹੈ ਚਿੰਤਨ ਮੰਥਨ ਦੀ।
ਹੂੰ
ਚਿੰਤਨ ਮੰਥਨ ਮਤਲਬ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਜਿਹੜੇ ਬਹੁਤ ਮਤਲਬ ਸਿਆਣੇ ਬੰਦੇ ਆ, ਉਹ ਕਿਸੇ ਵੀ ਖੇਤਰ ਦੇ ਹੋ ਸਕਦੇ ਆ। ਹੋ ਸਕਦਾ ਕੱਲ੍ਹ ਨੂੰ ਤੁਹਾਨੂੰ ਵੀ ਬੁਲਾ ਲੈਣ ਜਾਂ ਤੁਹਾਡੇ ਕੋਲ ਆ ਜਾਣ ਵੀ ਸੂਖਮ ਸਾਹਿਬ।
ਜੀ। ਸਿਆਣੇ ਸਿਆਣੇ ਬੰਦੇ ਨੇ।
ਨਹੀਂ ਸਰ, ਮੈਂ ਇੱਕ ਮਿਸਾਲ ਦੇ ਰਿਹਾ, ਹੋ ਸਕਦਾ ਤੁਹਾਡੇ ਚੋਂ ਕੁਝ ਦਿਖਣ, ਕਿਉਂ ਕਾਹਤੋਂ, ਉਹਦਾ ਜਵਾਬ ਵੀ ਲੈ ਲਓ ਨਾ।
ਹੂੰ
ਤੁਸੀਂ ਵੀ ਦੁੱਲੇ ਭੱਟੀ ਵਾਂਗੂ ਅੱਧੀ ਗੱਲ ਸੁਣ ਕੇ ਹੱਸ ਪੈਂਦੇ ਹੋ।
ਜੀ ਜੀ।
ਗੱਲ ਇਹ ਜਨਾਬ ਕਿ ਭਾਈ ਉਹ ਸਿਆਣੇ ਬੰਦੇ, ਬੁੱਧੀਜੀਵੀ ਬੰਦਿਆਂ ਦੇ ਨਾਲ ਬੈਠਕਾਂ ਕਰ ਰਹੇ ਆ। ਕਿਉਂ?
ਹੂੰ
ਬਈ ਸਾਡੇ 'ਚ ਕਮੀਆਂ ਜਿਹੜੀਆਂ ਨੇ ਉਹਨਾਂ ਨੂੰ ਕਿਵੇਂ ਦੂਰ ਕਰੀਏ, ਕਮੀਆਂ ਹੈ ਕਿਹੜੀਆਂ, ਅਸੀਂ ਅੱਗੇ ਕਿੱਦਾਂ ਵੱਧ ਸਕਦੇ ਹਾਂ, ਇਹ ਮੰਥਨ ਚਿੰਤਨ ਹੈ ਸਰ।
ਜੀ। ਜੀ।
ਇਹਨਾਂ ਨੂੰ ਗੁਪਤ ਕਹਿ ਲਓ, ਜੋ ਮਰਜ਼ੀ ਕਹਿ ਲਓ। ਵੈਸੇ ਵੀ ਕੱਲ੍ਹ ਨੂੰ ਹੋ ਸਕਦਾ ਕਿ ਕਿਸੇ ਕੋਲ ਵੀ ਸੁਖਬੀਰ ਸਿੰਘ ਬਾਦਲ ਪਹੁੰਚ ਜਾਣ ਜਾਂ ਕੋਈ ਵੀ ਉਹਨਾਂ ਕੋਲ ਪਹੁੰਚ ਜਾਵੇ, ਉਹਦੇ 'ਚ ਕੋਈ ਵੀ ਹੋ ਸਕਦਾ, ਕਿਸੇ ਖੇਤਰ ਤੋਂ ਹੋ ਸਕਦਾ, ਆਰਟ ਦੇ ਖੇਤਰ ਤੋਂ ਹੋ ਸਕਦਾ, ਪੱਤਰਕਾਰਤਾ ਦੇ ਖੇਤਰ ਤੋਂ ਹੋ ਸਕਦਾ, ਜਥੇਬੰਦਕ ਢਾਂਚੇ ਦੇ ਵਿੱਚ ਜਿਹੜੇ ਅਗਵਾਈ ਕਰਦੇ ਆ ਰਾਜੇਵਾਲ ਸਾਹਿਬ ਤੋਂ ਇਲਾਵਾ ਕੋਈ ਹੋਰ ਹੋ ਸਕਦਾ, ਕੱਲ੍ਹ ਨੂੰ ਕੋਈ ਡੱਲੇਵਾਲ ਸਾਹਿਬ ਕੋਲ ਪਹੁੰਚ ਜਾਣ, ਮੀਟਿੰਗ ਹੋ ਜਾਵੇ, ਕਿਉਂਕਿ ਇਹ ਉਹ ਆਗੂ ਨੇ ਜਿਹੜੇ ਰਿਪਰੈਜ਼ੈਂਟ ਕਰਦੇ ਨੇ ਬਹੁਤ ਵੱਡੇ ਵਰਗਾਂ ਨੂੰ।
ਹੂੰ ਜੀ। ਹੂੰ
ਕੱਲ੍ਹ ਨੂੰ ਹੋ ਸਕਦਾ ਕਿਸੇ ਮਜ਼ਦੂਰ ਲੀਡਰ ਨੂੰ ਵੀ ਬੁਲਾਇਆ ਜਾਵੇ ਕਿ ਭਾਈ ਐਸਸੀ ਭਾਈਚਾਰੇ ਦੀ ਸਮੱਸਿਆ ਕੀ ਹੈ, ਅਸੀਂ ਉਹਨਾਂ ਲਈ ਕੀ ਕਰ ਸਕਦੇ ਹਾਂ, ਅਸੀਂ ਜੋ ਕੀਤਾ ਕੀ ਉਹ ਕਾਫੀ ਸੀ, ਉਹਦੇ 'ਚ ਕੀ ਕਮੀ।
ਜੀ। ਹੂੰ ਬਿਲਕੁਲ।
ਸਰ ਬਹੁਤ ਸਾਰੀਆਂ ਚੀਜ਼ਾਂ ਤੇ ਮੰਥਨ ਚਿੰਤਨ ਚੱਲ ਰਿਹਾ।
ਹੂੰ
ਸੁਖਬੀਰ ਸਿੰਘ ਬਾਦਲ ਇੱਕ ਵਿਸ਼ੇਸ਼ ਜਰਨੀ ਤੇ। ਮੈਂ ਤਾਂ ਤੁਹਾਨੂੰ ਕਿਹਾ ਕਿ ਜਰਨੀ ਸਫਲ ਹੈ, ਸਫਲ ਉਹ ਮੈਂ ਨਹੀਂ ਦੱਸ ਸਕਦਾ,
ਜੀ, ਔਰ ਨਤੀਜੇ ਦੇ ਬਾਅਦ ਦੀ ਗੱਲ ਹੈ ਨਾ।
ਉਹ ਤੇ ਨਤੀਜੇ ਦੱਸਣਗੇ ਨਾ ਕਿ ਇਹਨਾਂ ਨੂੰ ਕੀ ਉਸ ਚੀਜ਼ ਦਾ ਬੈਨੀਫਿਟ ਮਿਲਦਾ ਹੈ।
ਹੂੰ
ਇਸ ਟਾਈਮ ਸੁਖਬੀਰ ਸਿੰਘ ਬਾਦਲ ਇੱਕ ਕੋਸ਼ਿਸ਼ ਕਰ ਰਹੇ ਆ ਕਿ ਭਾਈ ਅਸੀਂ ਕਿਵੇਂ ਠੀਕ ਕਰ ਸਕਦੇ ਹਾਂ ਚੀਜ਼ਾਂ ਨੂੰ, ਅਸੀਂ ਆਪਣੀ ਮਤਲਬ ਕਿ ਜੋ ਵੀ ਸਾਡੀ ਪਿਛਲੀ ਪਾਰੀ ਆ ਜਾਂ ਅੱਗੇ ਜੋ ਸੰਭਾਵਨਾ ਹੈ ਉਹਦੇ ਮੱਦੇਨਜ਼ਰ ਅਸੀਂ ਕੀ ਕੁਝ ਬਿਹਤਰ ਕਰ ਸਕਦੇ ਹਾਂ।
ਹੂੰ ਜੀ।
ਸੋ ਇਹ ਇੱਕ ਤਰ੍ਹਾਂ ਨਾਲ ਸੰਵਾਦ ਰਚਾ ਰਹੇ ਆ।
ਜੀ।
ਠੀਕ ਹੈ, ਕੋਈ ਖੁੱਲ੍ਹੇ ਰੂਪ 'ਚ ਆ ਜਾਏਗਾ, ਕੋਈ ਬੰਦ ਕਮਰਾ ਮੀਟਿੰਗ 'ਚ ਕਰ ਲਏਗਾ, ਕੋਈ ਵਾਇਰਲ ਹੋ ਜਾਏਗਾ, ਜਾਂ ਕੋਈ ਹੋ ਸਕਦਾ ਪਰਦਾ ਵੀ ਰੱਖ ਲੈ।
ਹੂੰ
ਕਹਾਣੀ ਆ ਐਕਚੁਅਲ ਚ ਕਹਾਣੀ ਆ।
ਜੀ।
ਹੁਣ ਮੈਂ ਵਾਰ-ਵਾਰ ਕਹਿ ਰਿਹਾ ਕਿ ਚੀਜ਼ਾਂ ਦੇ ਰਿਜ਼ਲਟ ਆਪਾਂ ਤੈਅ ਨਹੀਂ ਕਰ ਸਕਦੇ, ਉਹ ਨਾ ਤੁਹਾਡੇ ਹੱਥ ਆ, ਨਾ ਮੇਰੇ ਹੱਥ ਆ, ਕਿਸੇ ਦੇ ਹੱਥ ਨਹੀਂ ਹੈ।
ਬਿਲਕੁਲ।
ਅਸੀਂ ਸਿਰਫ ਵਿਸ਼ਲੇਸ਼ਣ ਕਰਦੇ ਹਾਂ ਤੇ ਕੁਝ ਘਟਨਾਵਾਂ ਨੂੰ ਡੀਕੋਡ ਕਰ ਲੈਂਦੇ ਹਾਂ ਜਾਂ ਕੁਝ ਚੀਜ਼ਾਂ ਬਾਰੇ ਜਾਣਕਾਰੀ ਰੱਖਦੇ ਹਾਂ।
ਜੀ।
ਤਾਂ ਸਮਝ ਲਓ ਕਿ ਇਹੀ ਮਾਮਲਾ ਹੈ, ਮਾਜ਼ਰਾ। ਹਾਂ, ਸੁਖਬੀਰ ਸਿੰਘ ਬਾਦਲ ਨੇ ਰਿਗਾਰਡ ਕੀਤਾ, ਸਤਿਕਾਰ ਕੀਤਾ ਕਿ ਬਈ ਉਹ ਮੇਰੇ ਪਿਤਾ ਜੀ ਦੇ ਦੋਸਤ ਹੈ, ਸਲਾਹ ਮੇਰੇ ਪਿਤਾ ਜੀ ਵੀ ਲੈਂਦੇ ਸੀ, ਤੇ ਫਿਰ ਸਲਾਹ ਵਾਲੀ ਗੱਲ ਕਰ ਗਏ ਨਾ ਕਿ ਮੇਰੇ ਪਿਤਾ ਜੀ ਵੀ ਸਲਾਹ ਲੈਂਦੇ ਸੀ, ਤਾਂ ਫਿਰ ਸਮਝ ਲਓ
ਜੀ। ਹਾਂ, ਬਿਲਕੁਲ। ਹਾਂ, ਇਹ ਸਲਾਹ ਫਿਰ ਉਹੀ ਹੁੰਦੀ ਹੈ ਕਿ ਸਾਨੂੰ ਕੀ ਕਰਨਾ ਚਾਹੀਦਾ ਜੀ ਕਿੱਥੇ।
ਸਿਆਣੇ ਬੰਦੇ ਤੋਂ। ਦੇਖੋ, ਸਿਆਣੇ ਬੰਦੇ ਕੋਲ ਜਾ ਕੇ ਹੁਣ ਤੁਸੀਂ ਐਂ ਤਾਂ ਨਹੀਂ ਕਹਿ ਸਕਦੇ ਕਿ ਲਿਆ ਬਾਪੂ ਸਲਾਹ ਦੇਈ। ਸਰ, ਤੁਸੀਂ ਜਾਓਗੇ, ਪਹਿਲਾਂ ਪੈਰੀ ਹੱਥ ਲਾਓਗੇ, ਹਾਲ ਚਾਲ ਪੁੱਛੋਗੇ, ਬਾਪੂ ਖੈਰ ਸੱਲਾ, ਫਿਰ ਉਹ ਤੋਂ ਬਾਅਦ ਤੁਸੀਂ ਕਹੋਗੇ ਕਿ ਕੋਈ ਬਾਪੂ ਜੀ ਕੋਈ ਗੁਣ ਦਿਓ।
ਜੀ ਜੀ ਜੀ। ਹੂੰ।
ਆਹੀ ਹੁੰਦਾ ਨਾ ਜੀ।
ਬਿਲਕੁਲ।
ਤਾਂ ਆਹੀ ਚੀਜ਼ ਸੁਖਬੀਰ ਸਿੰਘ ਬਾਦਲ ਨੇ ਜਦੋਂ ਕਹੀ ਤਾਂ ਤੁਰੰਤ ਸਮਝ ਪਈ, ਆਹੀ ਕਹਾਣੀ ਹੈ।
ਜੀ।
ਤਾਂ ਹੋ ਸਕਦਾ ਕਿ ਹੋਰ ਬੰਦਿਆਂ ਨਾਲ ਵੀ ਮੁਲਾਕਾਤਾਂ ਹੋਣ ਤੇ ਹੋ ਸਕਦਾ ਕਿ ਹੋਰ ਬੰਦਿਆਂ ਨਾਲ ਹੋ ਵੀ ਚੁੱਕੀਆਂ ਹੋਣ, ਕਿਉਂਕਿ ਕੁਝ ਲੋਕ ਹੁੰਦੇ ਆ ਜਿਹੜੇ ਮਤਲਬ ਚਾਹੁੰਦੇ ਆ ਕਿ ਨਹੀਂ ਯਾਰ ਸਾਡੀ ਫੋਟੋ ਵਗੈਰਾ ਨਾ ਆਵੇ, ਵੱਖ-ਵੱਖ ਖੇਤਰਾਂ ਤੋਂ ਹੋ ਸਕਦੇ।
ਜੀ ਜੀ।
ਕੁਝ ਬੰਦੇ ਹੁੰਦੇ ਵੀ ਯਾਰ ਕੋਈ ਪ੍ਰੋਬਲਮ ਨਹੀਂ, ਰਾਜੇਵਾਲ ਹੋਰਾਂ ਨੂੰ ਤੁਸੀਂ ਆਲੋਚਨਾ ਤੋਂ ਨਹੀਂ ਡਰਾ ਸਕਦੇ, ਇਹ ਉਹ ਲੀਡਰ ਹੈ। ਉਗਰਾਹਾਂ, ਰਾਜੇਵਾਲ, ਡੱਲੇਵਾਲ, ਪੰਧੇਰ, ਇਹ ਐਸੇ ਲੀਡਰ ਹੈ ਆਲੋਚਨਾ ਤੋਂ ਨਹੀਂ ਡਰਦੇ ਹੈ, ਇਹਨਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਜੀ। ਬਿਲਕੁਲ, ਹੰਢੇ ਹੋਏ ਕਹਿ ਲਓ ਲੰਬੇ ਸਮੇਂ ਤੋਂ ਸਫ਼ਰ ਦੇ ਵਿੱਚ।
ਹਾਂਜੀ ਹਾਂਜੀ, ਕੋਈ ਇਹਨਾਂ 'ਚ ਇਹ ਚਲੋ ਠੀਕ ਆ, ਔਗਣ ਵੀ ਹੁੰਦੇ ਆ, ਕਮੀਆਂ ਹੁੰਦੀਆਂ ਬੰਦਿਆਂ 'ਚ, ਪਰ ਕੁਝ ਕੁਆਲਿਟੀਆਂ ਹੁੰਦੀਆਂ ਨੇ ਲੀਡਰਾਂ 'ਚ।
ਜੀ।
ਇਹ ਉਹ ਲੀਡਰ ਆ ਮਤਲਬ ਕਿ ਬਈ ਸਾਰਾ ਜੀਵਨ ਜਿਨ੍ਹਾਂ ਦਾ ਸੰਘਰਸ਼ਾਂ 'ਚ ਗੁਜ਼ਰਦਾ, ਤੇ ਇਹਨਾਂ ਨੂੰ ਆਲੋਚਨਾ ਦਾ ਕੋਈ ਨਹੀਂ ਹੁੰਦਾ ਕਿ ਹਾਂ ਬਈ ਠੀਕ ਹੈ, ਜੋ ਹੈ ਤਾਂ ਹੈ।
ਹੂੰ। ਜੀ ਜੀ।
ਇਸ ਕਰਕੇ ਅਸਲ ਕਹਾਣੀ ਇਹੋ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਟੀਮ ਇਹ ਸੋਚ ਕੇ ਚੱਲ ਰਹੀ ਹੈ ਕਿ ਸਾਨੂੰ ਸਲਾਹ ਮਸ਼ਵਰਾ ਕਰ ਲੈਣਾ ਚਾਹੀਦਾ। ਫਿਰ ਉਹਦੇ ਆਧਾਰ ਤੇ ਅਗਾਂਹ ਪਾਰਟੀਆਂ ਆਪਣਾ ਏਜੰਡਾ ਸੈੱਟ ਕਰਦੀਆਂ, ਫਿਰ ਲੋਕਾਂ ਦੇ ਵਿੱਚ ਜਾਣਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਰਿਸਪੌਂਸ ਮਿਲਿਆ ਸੀਗਾ ਹੜ੍ਹਾਂ ਦੇ ਵਿੱਚ, ਤਾਂ ਫਿਰ ਅੱਗੇ ਵਧਣ ਦਾ ਭਾਈ ਹਰੇਕ ਨੂੰ ਹੱਕ ਵੀ, ਅਧਿਕਾਰ ਵੀ ਹੈ ਤੇ ਸ਼ੌਂਕ ਵੀ ਹੁੰਦਾ ਹੈ।
ਜੀ ਜੀ। ਹੱਕ ਵੀ ਹੈ। ਜੀ ਜੀ, ਬਿਲਕੁਲ ਬਿਲਕੁਲ ਜੀ। ਕਾਫੀ ਸਾਰੇ ਦੋਸਤ ਜੁੜੇ ਨੇ ਮਿੰਟੂ ਜੀ, ਆਪਾਂ ਇਹਨਾਂ ਦੇ ਕਮੈਂਟ ਆਪਾਂ ਨਾਲ ਸ਼ਾਮਲ ਕਰ ਲਈਏ।
ਜੋੜੋ ਜੀ ਜੋੜੋ, ਹੋਰ ਵੀ ਜੋੜੋ।
ਨਾਈਸ ਗਾਈ ਬਾਈ ਜੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਹੋਰਾਂ ਨੂੰ ਕਹਿੰਦੇ ਸਟਰੋਂਗ ਫੈਡਰਲਿਜ਼ਮ ਦੀ ਗੱਲਬਾਤ ਕਰਨੀ ਚਾਹੀਦੀ ਹੈ। ਸੁਖ ਮੈਂਬਰ ਜੀ ਕਹਿ ਰਹੇ ਨੇ ਕਿ ਨਾਲੇ ਸਾਰਾ ਕੁਝ ਦੱਸ ਦਿੰਦੇ ਆ, ਨਾਲੇ ਕਹਿੰਦੇ ਨੇ ਕਿ ਗੁਪਤ ਮੀਟਿੰਗ ਹੈ। ਰਾਜ ਕੁਮਾਰ ਜੀ ਕਹਿ ਰਹੇ ਨੇ ਕਿ ਜੋ ਮਰਜ਼ੀ ਕਹੋ, ਕਹਿੰਦੇ ਰਾਜੇਵਾਲ ਸਾਹਿਬ ਵਰਗਾ ਤਰਕ ਨਾਲ ਗੱਲ ਕਰਨ ਵਾਲਾ ਕਹਿੰਦੇ ਬੰਦੇ ਜਿਹੜੇ ਆ ਉਹ ਬਹੁਤ ਘੱਟ ਨੇ। ਤੇ ਖੈਰ ਬਿੱਟੂ ਵਿਰਕ ਜੀ ਕਹਿ ਰਹੇ ਨੇ ਕਿ ਸੁਖਬੀਰ ਸੁਖਬੀਰ ਹੋਈ ਪਈ ਹੈ ਸਾਰੇ ਪਾਸੇ, ਕਹਿੰਦੇ ਲੋਕ ਕੁਝ ਤੇ ਮੁੱਖ ਮੰਤਰੀ ਮੰਨ ਰਹੇ ਨੇ ਕਿਉਂਕਿ ਪੰਜਾਬ ਦੇ ਔਖੇ ਸਮੇਂ ਦੇ ਵਿੱਚ ਉਹਨਾਂ ਨੇ ਸਾਥ ਦਿੱਤਾ ਹੈ। ਤੇ ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਦਿੱਲੀ ਅੰਦੋਲਨ ਵਿੱਚ ਰਾਜੇਵਾਲ ਸਾਹਿਬ ਕਹਿੰਦੇ ਪੂਰੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ ਸੀ ਲੀਡਰਾਂ ਦੇ।
ਤੁਹਾਡੇ ਕੋਲ ਸਰ ਗਿਆਨ ਹੈ ਨਾ, ਤੁਹਾਨੂੰ ਗਿਆਨ ਤਾਕਤ ਦਿੰਦਾ ਹੈ।
ਹੂੰ। ਜੀ।
ਅੰਬੇਦਕਰ ਸਾਹਿਬ ਨੇ ਕੀ ਕਿਹਾ ਸੀਗਾ ਕਿ ਵਿੱਦਿਆ ਬਈ ਸ਼ੇਰਨੀ ਦਾ ਦੁੱਧ ਹੈ, ਐਂ ਕਿਹਾ ਸੀਗਾ ਨਾ।
ਹੂੰ। ਜੀ।
ਤੇ ਸ਼ੇਰਨੀ ਦਾ ਦੁੱਧ ਕਿਹੜੇ ਭਾਂਡੇ 'ਚ
ਬਿਲਕੁਲ।
ਸੌਂਦਾ ਹੈ? ਸੋਨੇ ਦੇ ਭਾਂਡੇ 'ਚ।
ਜੀ।
ਸੋ ਗੱਲ ਇਹ ਆ ਕਿ ਇਹ ਜਿਹੜਾ ਗਿਆਨ ਹੁੰਦਾ ਨਾ, ਇਹ ਤੁਹਾਨੂੰ ਬਹੁਤ ਤਾਕਤ ਦਿੰਦਾ ਹੈ ਸਾਹਿਬ।
ਜਿਸ ਬੰਦੇ ਨੂੰ ਆਪਣੇ ਅਧਿਕਾਰਾਂ ਦਾ ਚਾਨਣ ਹੈ, ਜਿਸ ਬੰਦੇ ਨੂੰ ਇਹ ਪਤਾ ਹੈ ਕਿ ਬਤੌਰ ਨਾਗਰਿਕ ਮੇਰੀਆਂ ਡਿਊਟੀਆਂ ਕੀ ਨੇ, ਸਾਹਮਣੇ ਵਾਲੇ ਦਾ ਅਧਿਕਾਰ ਖੇਤਰ ਕਿੰਨਾ ਕੁ ਹੈ, ਤਾਂ ਫਿਰ ਕਿਉਂ ਨਾ ਅੱਖ 'ਚ ਅੱਖ ਪਵੇ ਸਰ?
ਜੀ ਜੀ
ਤੁਸੀਂ ਵੀ ਪਾ ਸਕਦੇ ਹੋ।
ਬਿਲਕੁਲ ਜੀ।
ਤੁਸੀਂ ਵੀ ਪਾ ਸਕਦੇ ਹੋ, ਪਰ ਅੱਖ 'ਚ ਅੱਖ ਪਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਿਸੇ ਨੂੰ ਨੀਵਾਂ ਦਿਖਾਓਗੇ ਤੁਸੀਂ। ਨਹੀਂ, ਰਿਸਪੈਕਟ ਜਿਹੜੀ ਹੈ ਬਰਾਬਰ ਰਹਿਣੀ ਚਾਹੀਦੀ ਹੈ। ਪਰ ਜਿੱਥੇ ਵੀ ਬੈਠੇ ਹੋ, ਜਿਸ ਮਰਜ਼ੀ ਬੰਦੇ ਨਾਲ ਬੈਠੇ ਹੋ, ਤਾਂ ਭਾਈ ਉੱਥੇ ਤੁਹਾਡੀ ਕਾਬਲੀਅਤ ਜਿਹੜੀ ਬੋਲਦੀ ਹੈ ਸਰ, ਠੀਕ ਹੈ ਨਾ? ਤੁਸੀਂ ਕਿਸੇ ਵੀ ਬੰਦੇ ਨੂੰ, ਆਮ ਬੰਦੇ ਨੂੰ ਚੰਗਾ ਸਿਰੇ ਦਾ ਕੋਟ ਪੈਂਟ ਪਵਾ ਕੇ ਕਿਸੇ ਕਾਰਪੋਰੇਟ ਪਾਰਟੀ 'ਚ ਲੈ ਜਾਓ, ਚਾਲ ਢਾਲ ਤੋਂ ਅਗਲਾ ਦੱਸ ਦੂਗਾ ਕਿ ਨਾਲ ਕੌਣ ਆਇਆ ਸਰ, ਠੀਕ ਹੈ ਨਾ?
ਜੀ ਜੀ ਜੀ।
ਤਾਂ ਮਤਲਬ ਕਿ ਬੈਠਣੀ ਉੱਠਣੀ ਤੋਂ ਹੀ ਪਤਾ ਲੱਗ ਜਾਂਦਾ ਹੈ। ਸੋ ਇਸ ਵਾਸਤੇ ਭਾਈ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਮਾਇਨੇ ਰੱਖਦੀਆਂ। ਜਿਨ੍ਹਾਂ ਦੇ ਕੋਲ ਤਜਰਬੇ ਹੁੰਦੇ ਆ, ਗਿਆਨ ਹੁੰਦਾ, ਉਹ ਇਸੇ ਤਰ੍ਹਾਂ ਹੀ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਆ। ਕਦੇ ਅੱਖ ਵਿੱਚ ਅੱਖ ਪਾ ਕੇ ਗੱਲ ਕਰੀਂ, ਐਨਕ ਫਰੇਬ ਵਾਲੀ ਲਾਹ ਕੇ ਗੱਲ ਕਰੀਂ।
ਕੀ ਬਾਤ ਹੈ ਜੀ, ਕੀ ਬਾਤ ਹੈ ਮਿੰਟੂ ਜੀ। ਬਹੁਤ ਸ਼ੁਕਰੀਆ ਦੋਸਤੋ, ਬਹੁਤ ਸਵਾਗਤ ਜੀ ਤੁਹਾਡਾ ਸਾਰੇ ਦੋਸਤਾਂ ਦਾ। ਮਿੰਟੂ ਜੀ, ਇੱਕ ਕਮੈਂਟ ਹੋਰ ਮਿੱਤਰ 59, ਇਹਨਾਂ ਦਾ ਆਪਾਂ ਪੜ੍ਹ ਲੈਣੇ ਜੀ ਕਮੈਂਟ।